ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਅੱਜ ਹੜ੍ਹ ਪੀੜਤਾਂ ਨੂੰ ਸਹਾਇਤਾ ਦੇਣ ਪੁੱਜੇ ਨੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜੀ। ਇਹਨਾਂ ਤੋਂ ਜਾਣਦੇ ਹਾਂ ਬਈ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਕਿਸ ਤਰ੍ਹਾਂ ਚੱਲ ਰਿਹਾ ਹੈ ਇਸ ਸਮੇਂ ਹੜ੍ਹ ਪੀੜਤਾਂ ਦਾ।
ਦੇਖੋ, ਮੈਂ 5 ਦਿਨ ਪਹਿਲਾਂ ਇੱਥੇ ਅਸੀਂ ਸਾਰੀ ਟੀਮ ਰਾਸ਼ਨ ਲੈ ਕੇ ਤੇ ਚਾਰਾ ਲੈ ਕੇ ਆਏ ਸੀ ਔਰ ਉਦੋਂ ਅਸੀਂ ਦੇਖਿਆ ਕੋਈ ਬਾਹਰੋਂ ਜਿਹੜੀਆਂ ਸੰਸਥਾਵਾਂ ਮਦਦ ਲੈ ਕੇ ਨਹੀਂ ਆਈਆਂ ਸੀ। ਅਸੀਂ ਰਿਕੁਐਸਟ ਕੀਤੀ, ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਵੀ ਪਹੁੰਚੇ ਹੋਏ ਆ। ਇਹਨਾਂ ਨੇ ਮੰਗ ਕੀਤੀ ਸੀ ਕਿ ਸਾਨੂੰ ਪਿੰਡਾਂ ਵਾਸਤੇ ਆਪਦਾ ਬੇੜਾ ਚਾਹੀਦਾ। ਅੱਜ ਅਸੀਂ ਉਹ ਬੇੜਾ ਵੀ ਇਹਨਾਂ ਦੇ ਸਰਪੰਚ ਸਾਹਿਬ ਦੇ ਹੈਂਡਓਵਰ ਕੀਤਾ ਔਰ ਅੱਗੇ ਨਾਲੋਂ ਬਚਤ ਹੈ, ਪਰ ਜਿਹੜੇ ਢਾਣੀਆਂ 'ਚ ਬੈਠੇ ਆ ਉਹ ਲੋਕ ਫਸੇ ਹੋਏ ਆ, ਉਹਨਾਂ ਨੂੰ ਰਾਸ਼ਨ ਪਹੁੰਚਾਉਣਾ ਹੈ, ਲੈ ਕੇ ਆਉਣਾ, ਛੱਡ ਕੇ ਆਉਣਾ, ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹੈ ਉਹ ਬਣੀ ਹੋਈ ਆ ਬਾਰਡਰ ਤੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਾਸ਼ਨ ਔਰ ਚਾਰਾ ਸੰਸਥਾਵਾਂ ਬਹੁਤ ਮਦਦ ਕਰਦੀਆਂ ਪਈਆਂ, ਮੇਰਾ ਖਿਆਲ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ ਪਏ, ਪਰ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ, ਜਿਨ੍ਹਾਂ ਦੇ ਘਰ ਟੁੱਟ ਗਏ, ਢਹਿ ਗਏ, ਮੀਂਹਾਂ ਦੇ ਵਿੱਚ ਵਹਿ ਗਏ, ਉਹਨਾਂ ਦੇ ਲਈ ਘਰਾਂ ਦਾ ਇੰਤਜ਼ਾਮ ਕਰਨਾ ਚਾਹੀਦਾ, ਘਰ ਬਣਵਾਉਣੇ ਚਾਹੀਦੇ ਤੇ ਘੱਟੋ ਘੱਟ 1 ਲੱਖ ਰੁਪਈਆ ਮੁਆਵਜ਼ਾ ਜ਼ਮੀਨ ਦਾ ਪਰ ਏਕੜ ਇੱਕ ਇੱਕ ਕਿਸਾਨ ਨੂੰ ਦੇਣਾ ਚਾਹੀਦਾ।
ਸਰ ਜੀ, ਕਰਜ਼ੇ ਮਾਫ ਕਰਨੇ ਚਾਹੀਦੇ।
ਆਜੋ ਸਰ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਅੱਜ ਰਮਿੰਦਰ ਸਿੰਘ ਆਵਲਾ ਜੀ ਆਏ ਨੇ, ਕਿਸ ਤਰ੍ਹਾਂ ਦੀ ਮਦਦ ਉਹਨਾਂ ਵੱਲੋਂ ਦਿੱਤੀ ਗਈ ਹੈ ਤੇ ਤੁਹਾਡੀਆਂ ਕੀ ਮੰਗਾਂ ਨੇ ਹੋਰ ਇਹਨਾਂ?
ਸਾਡੀ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜਾ ਸਾਡੇ ਕੋਲੇ ਸੱਤਵੇਂ ਦਿਨ ਬਾਅਦ ਫਿਰ ਆਏ ਨੇ। ਤੇ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਵੀ ਜਿਹੜਾ ਦਰਿਆ ਦਾ ਜਿਹੜਾ ਪਾਣੀ ਹੈ ਨਾ, ਇਹਦਾ ਕੋਈ ਹੱਲ ਕਰ ਦਿੱਤਾ ਜਾਵੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਬਚ ਜਾਵੇਗੀ। ਸਾਡੇ ਦਾਦੇ ਪੜਦਾਦੇ ਸਾਰੇ ਹੀ ਨਾ ਪਾਣੀ ਨਾਲ ਨੱਪ ਗਏ। ਬਸ ਮੇਨ ਮੰਗ ਆਹੀ ਹੈ, ਸਾਨੂੰ ਅੱਗੇ ਬਚਾਇਆ ਜਾਵੇ।
ਰਵਿੰਦਰ ਸਿੰਘ ਆਵਲਾ ਜੀ ਪਹੁੰਚੇ ਨੇ ਅੱਜ ਸਰਹੱਦੀ ਬਾਰਡਰ ਤੇ। ਹਰੇਕ ਪਿੰਡ 'ਚ ਰਵਿੰਦਰ ਸਿੰਘ ਆਵਲਾ ਜੀ ਜਾ ਰਿਹਾ। ਅਸੀਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਜਿਵੇਂ ਕਿ ਛੋਟੇ ਛੋਟੇ ਕਿਸਾਨ ਕੋਲ, ਗਰੀਬ ਕੋਲ, ਮਜ਼ਦੂਰ ਕੋਲ ਪਹੁੰਚ ਰਹੇ ਨੇ, ਰੋਟੀ, ਲੰਗਰ, ਪਾਣੀ, ਚਾਹ, ਚਾਰਾ ਜਿਹੜਾ ਪਹੁੰਚਾ ਰਹੇ ਨੇ। ਜਿਹੜੀ ਸਾਡੀ ਕਿਸਾਨਾਂ ਦੀ ਮੰਗ ਸੀ ਇੱਕ ਬੇੜੇ ਦੀ, ਅੱਜ ਬੇੜਾ ਦਿੱਤਾ ਗਲਾਬਾ ਭੈਣੀ 'ਚ, ਵੱਲੇ ਸ਼ਾਹ ਥਾੜ 'ਚ। ਕਿਸਾਨਾਂ ਦੀ ਇਹ ਵੱਡੀ ਮੰਗ ਸੀ, ਇੱਥੇ ਬੇੜੇ ਤੋਂ ਬੜੀ ਦਿੱਕਤ ਆਉਂਦੀ ਸੀ, ਰਾਸ਼ਨ ਲਿਜਾਣ ਤੋਂ ਜਾਂ ਕੋਈ ਮਰੀਜ਼ ਹੋ ਜਾਂਦਾ ਸੀ ਉਹਦੇ ਲਿਜਾਣ ਤੋਂ ਬੜੀ ਦਿੱਕਤ ਸੀ। ਅਸੀਂ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
MLA Ravinder Singh Awla ਵੱਲੋਂ ਅੱਜ ਹੜ੍ਹ ਪੀੜਤ ਪਿੰਡਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹਨਾਂ ਨੂੰ ਇੱਕ ਬੇੜਾ ਦਿੱਤਾ ਜਾ ਰਿਹਾ ਹੈ ਤੇ ਹੋਰ ਮੰਗਾਂ ਇਹਨਾਂ ਨੇ ਰੱਖੀਆਂ ਨੇ ਸਰਕਾਰ ਪ੍ਰਤੀ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਅੱਜ ਹੜ੍ਹ ਪੀੜਤਾਂ ਨੂੰ ਸਹਾਇਤਾ ਦੇਣ ਪੁੱਜੇ ਨੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜੀ। ਇਹਨਾਂ ਤੋਂ ਜਾਣਦੇ ਹਾਂ ਬਈ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਲੋਕਾਂ ਦਾ ਜੀਵਨ ਜਿਹੜਾ ਉਹ ਕਿਸ ਤਰ੍ਹਾਂ ਚੱਲ ਰਿਹਾ ਹੈ ਇਸ ਸਮੇਂ ਹੜ੍ਹ ਪੀੜਤਾਂ ਦਾ।
ਦੇਖੋ, ਮੈਂ 5 ਦਿਨ ਪਹਿਲਾਂ ਇੱਥੇ ਅਸੀਂ ਸਾਰੀ ਟੀਮ ਰਾਸ਼ਨ ਲੈ ਕੇ ਤੇ ਚਾਰਾ ਲੈ ਕੇ ਆਏ ਸੀ ਔਰ ਉਦੋਂ ਅਸੀਂ ਦੇਖਿਆ ਕੋਈ ਬਾਹਰੋਂ ਜਿਹੜੀਆਂ ਸੰਸਥਾਵਾਂ ਮਦਦ ਲੈ ਕੇ ਨਹੀਂ ਆਈਆਂ ਸੀ। ਅਸੀਂ ਰਿਕੁਐਸਟ ਕੀਤੀ, ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਵੀ ਪਹੁੰਚੇ ਹੋਏ ਆ। ਇਹਨਾਂ ਨੇ ਮੰਗ ਕੀਤੀ ਸੀ ਕਿ ਸਾਨੂੰ ਪਿੰਡਾਂ ਵਾਸਤੇ ਆਪਦਾ ਬੇੜਾ ਚਾਹੀਦਾ। ਅੱਜ ਅਸੀਂ ਉਹ ਬੇੜਾ ਵੀ ਇਹਨਾਂ ਦੇ ਸਰਪੰਚ ਸਾਹਿਬ ਦੇ ਹੈਂਡਓਵਰ ਕੀਤਾ ਔਰ ਅੱਗੇ ਨਾਲੋਂ ਬਚਤ ਹੈ, ਪਰ ਜਿਹੜੇ ਢਾਣੀਆਂ 'ਚ ਬੈਠੇ ਆ ਉਹ ਲੋਕ ਫਸੇ ਹੋਏ ਆ, ਉਹਨਾਂ ਨੂੰ ਰਾਸ਼ਨ ਪਹੁੰਚਾਉਣਾ ਹੈ, ਲੈ ਕੇ ਆਉਣਾ, ਛੱਡ ਕੇ ਆਉਣਾ, ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹੈ ਉਹ ਬਣੀ ਹੋਈ ਹੈ ਬਾਰਡਰ ਤੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਾਸ਼ਨ ਔਰ ਚਾਰਾ ਸੰਸਥਾਵਾਂ ਬਹੁਤ ਮਦਦ ਕਰਦੀਆਂ ਪਈਆਂ, ਮੇਰਾ ਖਿਆਲ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ ਪਏ, ਪਰ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ, ਜਿਨ੍ਹਾਂ ਦੇ ਘਰ ਟੁੱਟ ਗਏ, ਢਹਿ ਗਏ, ਮੀਂਹਾਂ ਦੇ ਵਿੱਚ ਬਹਿ ਗਏ, ਉਹਨਾਂ ਦੇ ਲਈ ਘਰਾਂ ਦਾ ਇੰਤਜ਼ਾਮ ਕਰਨਾ ਚਾਹੀਦਾ, ਘਰ ਬਣਵਾਉਣੇ ਚਾਹੀਦੇ ਤੇ ਘੱਟੋ ਘੱਟ 1 ਲੱਖ ਰੁਪਈਆ ਮੁਆਵਜ਼ਾ ਜ਼ਮੀਨ ਦਾ ਪਰ ਏਕੜ ਇੱਕ ਇੱਕ ਕਿਸਾਨ ਨੂੰ ਦੇਣਾ ਚਾਹੀਦਾ।
ਤੇ ਸਰ ਜੀ, ਕਰਜ਼ੇ ਮਾਫ ਕਰਨੇ ਚਾਹੀਦੇ।
ਆਜੋ ਸਰ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਅੱਜ ਰਮਿੰਦਰ ਸਿੰਘ ਆਵਲਾ ਜੀ ਆਏ ਨੇ, ਕਿਸ ਤਰ੍ਹਾਂ ਦੀ ਮਦਦ ਉਹਨਾਂ ਵੱਲੋਂ ਦਿੱਤੀ ਗਈ ਹੈ ਤੇ ਤੁਹਾਡੀਆਂ ਕੀ ਮੰਗਾਂ ਨੇ ਹੋਰ ਇਹਨਾਂ?
ਸਾਡੀ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਸਾਡੇ ਕੋਲੇ ਸੱਤਵੇਂ ਦਿਨ ਬਾਅਦ ਫਿਰ ਆਏ ਨੇ। ਤੇ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਵੀ ਜਿਹੜਾ ਦਰਿਆ ਦਾ ਜਿਹੜਾ ਪਾਣੀ ਹੈ ਨਾ, ਇਹਦਾ ਕੋਈ ਹੱਲ ਕਰ ਦਿੱਤਾ ਜਾਵੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਬਚ ਜਾਵੇਗੀ। ਸਾਡੇ ਦਾਦੇ ਪੜਦਾਦੇ ਸਾਰੇ ਹੀ ਇਹਨਾਂ ਪਾਣੀਆਂ ਨਾਲ ਨੱਪ ਗਏ। ਬਸ ਮੇਨ ਮੰਗ ਆਹੀ ਹੈ, ਸਾਨੂੰ ਅੱਗੇ ਬਚਾਇਆ ਜਾਵੇ।
ਰਵਿੰਦਰ ਸਿੰਘ ਆਵਲਾ ਜੀ ਪਹੁੰਚੇ ਨੇ ਅੱਜ ਸਰਹੱਦੀ ਬਾਰਡਰ ਤੇ, ਹਰੇਕ ਪਿੰਡ 'ਚ ਰਵਿੰਦਰ ਸਿੰਘ ਆਵਲਾ ਜੀ ਜਾ ਰਿਹਾ। ਅਸੀਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਜਿਵੇਂ ਕਿ ਛੋਟੇ ਛੋਟੇ ਕਿਸਾਨ ਕੋਲ, ਗਰੀਬ ਕੋਲ, ਮਜ਼ਦੂਰ ਕੋਲ ਪਹੁੰਚ ਰਹੇ ਨੇ, ਰੋਟੀ, ਲੰਗਰ, ਪਾਣੀ, ਚਾਹ, ਚਾਰਾ ਜਿਹੜਾ ਪਹੁੰਚਾ ਰਹੇ ਨੇ। ਜਿਹੜੀ ਸਾਡੀ ਕਿਸਾਨਾਂ ਦੀ ਮੰਗ ਸੀ ਇੱਕ ਬੇੜੇ ਦੀ, ਅੱਜ ਬੇੜਾ ਦਿੱਤਾ ਗਲਾਬਾ ਭੈਣੀ 'ਚ, ਵੱਲੇ ਸ਼ਾਹ ਥਾੜ 'ਚ। ਕਿਸਾਨਾਂ ਦੀ ਇਹ ਵੱਡੀ ਮੰਗ ਸੀ, ਇੱਥੇ ਬੇੜੇ ਤੋਂ ਬੜੀ ਦਿੱਕਤ ਆਉਂਦੀ ਸੀ, ਰਾਸ਼ਨ ਲਿਜਾਣ ਤੋਂ ਜਾਂ ਕੋਈ ਮਰੀਜ਼ ਹੋ ਜਾਂਦਾ ਸੀ ਉਹਦੇ ਲਿਜਾਣ ਤੋਂ ਬੜੀ ਦਿੱਕਤ ਸੀ। ਅਸੀਂ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।
MLA Ravinder Singh Awla ਵੱਲੋਂ ਅੱਜ ਹੜ੍ਹ ਪੀੜਤ ਪਿੰਡਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹਨਾਂ ਨੂੰ ਇੱਕ ਬੇੜਾ ਦਿੱਤਾ ਜਾ ਰਿਹਾ ਹੈ ਤੇ ਹੋਰ ਮੰਗਾਂ ਇਹਨਾਂ ਨੇ ਰੱਖੀਆਂ ਨੇ ਸਰਕਾਰ ਪ੍ਰਤੀ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸਾਡੇ ਨਾਲ ਅੱਜ ਹੜ੍ਹ ਪੀੜਤਾਂ ਨੂੰ ਸਹਾਇਤਾ ਦੇਣ ਪੁੱਜੇ ਨੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਜੀ। ਇਹਨਾਂ ਤੋਂ ਜਾਣਦੇ ਹਾਂ ਬਈ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਲੋਕਾਂ ਦਾ ਜੀਵਨ ਜਿਹੜਾ ਹੈ ਉਹ ਕਿਸ ਤਰ੍ਹਾਂ ਚੱਲ ਰਿਹਾ ਹੈ ਇਸ ਸਮੇਂ ਹੜ੍ਹ ਪੀੜਤਾਂ ਦਾ।
ਦੇਖੋ, ਮੈਂ 5 ਦਿਨ ਪਹਿਲਾਂ ਇੱਥੇ ਅਸੀਂ ਸਾਰੀ ਟੀਮ ਰਾਸ਼ਨ ਲੈ ਕੇ ਤੇ ਚਾਰਾ ਲੈ ਕੇ ਆਏ ਸੀ ਔਰ ਉਦੋਂ ਅਸੀਂ ਦੇਖਿਆ ਕੋਈ ਬਾਹਰੋਂ ਜਿਹੜੀਆਂ ਸੰਸਥਾਵਾਂ ਮਦਦ ਲੈ ਕੇ ਨਹੀਂ ਆਈਆਂ ਸੀ। ਅਸੀਂ ਰਿਕੁਐਸਟ ਕੀਤੀ, ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਵੀ ਪਹੁੰਚੇ ਹੋਏ ਆ। ਇਹਨਾਂ ਨੇ ਮੰਗ ਕੀਤੀ ਸੀ ਕਿ ਸਾਨੂੰ ਪਿੰਡਾਂ ਵਾਸਤੇ ਆਪਦਾ ਬੇੜਾ ਚਾਹੀਦਾ। ਅੱਜ ਅਸੀਂ ਉਹ ਬੇੜਾ ਵੀ ਇਹਨਾਂ ਦੇ ਸਰਪੰਚ ਸਾਹਿਬ ਦੇ ਹੈਂਡਓਵਰ ਕੀਤਾ ਔਰ ਅੱਗੇ ਨਾਲੋਂ ਬਚਤ ਹੈ, ਪਰ ਜਿਹੜੇ ਢਾਣੀਆਂ 'ਚ ਬੈਠੇ ਆ ਉਹ ਲੋਕ ਫਸੇ ਹੋਏ ਆ, ਉਹਨਾਂ ਨੂੰ ਰਾਸ਼ਨ ਪਹੁੰਚਾਉਣਾ ਹੈ, ਲੈ ਕੇ ਆਉਣਾ, ਛੱਡ ਕੇ ਆਉਣਾ, ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹੈ ਉਹ ਬਣੀ ਹੋਈ ਹੈ ਬਾਰਡਰ ਤੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਾਸ਼ਨ ਔਰ ਚਾਰਾ ਸੰਸਥਾਵਾਂ ਬਹੁਤ ਮਦਦ ਕਰਦੀਆਂ ਪਈਆਂ, ਮੇਰਾ ਖਿਆਲ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੰਦੇ ਪਏ, ਪਰ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ, ਜਿਨ੍ਹਾਂ ਦੇ ਘਰ ਟੁੱਟ ਗਏ, ਢਹਿ ਗਏ, ਮੀਂਹਾਂ ਦੇ ਵਿੱਚ ਵਹਿ ਗਏ, ਉਹਨਾਂ ਦੇ ਲਈ ਘਰਾਂ ਦਾ ਇੰਤਜ਼ਾਮ ਕਰਨਾ ਚਾਹੀਦਾ, ਘਰ ਬਣਵਾਉਣੇ ਚਾਹੀਦੇ ਤੇ ਘੱਟੋ ਘੱਟ 1 ਲੱਖ ਰੁਪਈਆ ਮੁਆਵਜ਼ਾ ਜ਼ਮੀਨ ਦਾ ਪਰ ਏਕੜ ਇੱਕ ਇੱਕ ਕਿਸਾਨ ਨੂੰ ਦੇਣਾ ਚਾਹੀਦਾ।
ਤੇ ਸਰ ਜੀ, ਕਰਜ਼ੇ ਮਾਫ ਕਰਨੇ ਚਾਹੀਦੇ।
ਆਜੋ ਸਰ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਅੱਜ ਰਮਿੰਦਰ ਸਿੰਘ ਆਵਲਾ ਜੀ ਆਏ ਨੇ, ਕਿਸ ਤਰ੍ਹਾਂ ਦੀ ਮਦਦ ਉਹਨਾਂ ਵੱਲੋਂ ਦਿੱਤੀ ਗਈ ਹੈ ਤੇ ਤੁਹਾਡੀਆਂ ਕੀ ਮੰਗਾਂ ਨੇ ਹੋਰ?
ਸਾਡੀ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਸਾਡੇ ਕੋਲੇ ਸੱਤਵੇਂ ਦਿਨ ਬਾਅਦ ਫਿਰ ਆਏ ਨੇ। ਤੇ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ ਵੀ ਜਿਹੜਾ ਦਰਿਆ ਦਾ ਜਿਹੜਾ ਪਾਣੀ ਹੈ ਨਾ, ਇਹਦਾ ਕੋਈ ਹੱਲ ਕਰ ਦਿੱਤਾ ਜਾਵੇ ਤੇ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਬਚ ਜਾਵੇਗੀ। ਸਾਡੇ ਦਾਦੇ ਪੜਦਾਦੇ ਸਾਰੇ ਇਹਨਾਂ ਪਾਣੀਆਂ ਨਾਲ ਨੱਪ ਗਏ। ਬਸ ਮੇਨ ਮੰਗ ਆਹੀ ਹੈ, ਸਾਨੂੰ ਅੱਗੇ ਬਚਾਇਆ ਜਾਵੇ।
ਰਵਿੰਦਰ ਸਿੰਘ ਆਵਲਾ ਜੀ ਪਹੁੰਚੇ ਨੇ ਅੱਜ ਸਰਹੱਦੀ ਬਾਰਡਰ ਤੇ, ਹਰੇਕ ਪਿੰਡ 'ਚ ਰਵਿੰਦਰ ਸਿੰਘ ਆਵਲਾ ਜੀ ਜਾ ਰਿਹਾ। ਅਸੀਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਜਿਵੇਂ ਕਿ ਛੋਟੇ ਛੋਟੇ ਕਿਸਾਨ ਕੋਲ, ਗਰੀਬ ਕੋਲ, ਮਜ਼ਦੂਰ ਕੋਲ ਪਹੁੰਚ ਰਹੇ ਨੇ, ਰੋਟੀ, ਲੰਗਰ, ਪਾਣੀ, ਚਾਹ, ਚਾਰਾ ਜਿਹੜਾ ਪਹੁੰਚਾ ਰਹੇ ਨੇ। ਜਿਹੜੀ ਸਾਡੀ ਕਿਸਾਨਾਂ ਦੀ ਮੰਗ ਸੀ ਇੱਕ ਬੇੜੇ ਦੀ, ਅੱਜ ਬੇੜਾ ਦਿੱਤਾ ਗਲਾਬਾ ਭੈਣੀ 'ਚ, ਵੱਲੇ ਸ਼ਾਹ ਥਾੜ 'ਚ। ਕਿਸਾਨਾਂ ਦੀ ਇਹ ਵੱਡੀ ਮੰਗ ਸੀ, ਇੱਥੇ ਬੇੜੇ ਤੋਂ ਬੜੀ ਦਿੱਕਤ ਆਉਂਦੀ ਸੀ, ਰਾਸ਼ਨ ਲਿਜਾਣ ਤੋਂ ਜਾਂ ਕੋਈ ਮਰੀਜ਼ ਹੋ ਜਾਂਦਾ ਸੀ ਉਹਦੇ ਲਿਜਾਣ ਤੋਂ ਬੜੀ ਦਿੱਕਤ ਸੀ। ਅਸੀਂ ਐਮਐਲਏ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।
MLA Ravinder Singh Awla ਵੱਲੋਂ ਅੱਜ ਹੜ੍ਹ ਪੀੜਤ ਪਿੰਡਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹਨਾਂ ਨੂੰ ਇੱਕ ਬੇੜਾ ਦਿੱਤਾ ਜਾ ਰਿਹਾ ਹੈ ਤੇ ਹੋਰ ਮੰਗਾਂ ਇਹਨਾਂ ਨੇ ਰੱਖੀਆਂ ਨੇ ਸਰਕਾਰ ਪ੍ਰਤੀ। ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ।